ਅੱਜ ਦੀ ਜੋ ਮੈਂ ਸੱਚੀ ਘਟਨਾ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਤੁਹਾਡੇ ਹੋਸ਼ ਉਡਾ ਦੇਵੇਗੀ। ਇਸ ਘਟਨਾ ਦੇ ਵਿੱਚ ਇੱਕ 15 ਸਾਲਾਂ ਦਾ ਮੁੰਡਾ ਉਹ ਕਰਦਾ ਹੈ, ਜਿਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ। ਆਪਾਂ ਅਕਸਰ ਹੀ ਦੇਖਿਆ, ਜਦੋਂ ਆਪਾਂ ਕਿਸੇ ਮੂੰਗਫਲੀ ਵਾਲੀ ਰੇਹੜੀ ਤੇ ਖੜ੍ਹਦੇ ਹਾਂ ਤਾਂ ਆਪਾਂ ਉੱਥੋਂ ਮੂੰਗਫਲੀ ਚੱਕ ਕੇ ਖਾਣ ਲੱਗ ਜਾਂਦੇ ਹਾਂ, ਉਸ ਦਾ ਸਵਾਦ ਦੇਖਣ ਲੱਗ ਜਾਂਦੇ ਹਾਂ। ਕਈ ਵਾਰ ਕੋਈ ਬੰਦਾ ਅੰਗੂਰ ਲੈਂਦਾ ਹੈ, ਉੱਥੋਂ ਅੰਗੂਰ ਤੋੜ ਕੇ ਖਾਣ ਲੱਗ ਜਾਂਦਾ, ਜਾਣੀ ਇੱਦਾਂ ਅਕਸਰ ਹੀ ਹੁੰਦਾ ਹੈ। ਪਰ ਜੋ ਇਹ ਮੁੰਡਾ ਸੀ, ਇਹ ਮੁੰਡੇ ਨੂੰ ਆਦਤ ਸੀ ਕਿ ਇਹ ਮੀਟ ਦੀ ਦੁਕਾਨ ਉੱਤੇ ਜਾ ਕੇ ਉੱਥੋਂ ਮੀਟ ਚੱਕ ਕੇ ਖਾਂਦਾ ਸੀ, ਜਿਵੇਂ ਆਮ ਲੋਕ ਮੂੰਗਫਲੀ ਖਾ ਜਾਂਦੇ ਨੇ। ਜਦੋਂ ਫਿਰ ਇਹ ਚੀਜ਼ ਦੁਕਾਨਦਾਰ ਦੇਖਦਾ ਸੀ ਤਾਂ ਉਹ ਵੀ ਹੈਰਾਨ ਹੋ ਜਾਂਦਾ ਸੀ ਕਿ ਇਹ ਮੁੰਡਾ ਕੱਚਾ ਹੀ ਮੀਟ ਖਾ ਜਾਂਦਾ ਹੈ। ਪਰ ਜਿਨ੍ਹਾਂ ਨੂੰ ਪਤਾ ਸੀ ਉਹਨਾਂ ਨੇ ਕਿਹਾ ਕਿ ਠੀਕ ਹੈ, ਇਸ ਨੂੰ ਆਦਤ ਹੈ। ਪਰ ਇਹ ਜੋ ਆਦਤ ਸੀ, ਇਹ ਆਦਤ ਉਸ ਨੂੰ ਉਸ ਕਗਾਰ ਤੇ ਲੈ ਜਾਂਦੀ ਹੈ ਜਿਸ ਬਾਰੇ ਸ਼ਾਇਦ ਕਿਸੇ ਨੇ ਵੀ ਕੋਈ ਕਲਪਨਾ ਨਹੀਂ ਕੀਤੀ ਸੀ। ਕੀ ਹੈ ਇਹ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ ਜ਼ਿਲ੍ਹਾ ਲੁਧਿਆਣਾ ਤੇ ਇਸ ਦੇ ਅਧੀਨ ਪੈਂਦਾ ਦੁੱਗਰੀ। ਦੁੱਗਰੀ ਦੀ ਇੱਕ ਕਲੋਨੀ ਦੇ ਵਿੱਚ ਇੱਕ ਬੰਦਾ ਜਿਸ ਦਾ ਨਾਂ ਦਲੀਪ ਸੀ, ਜੋ ਕਿ ਮਜ਼ਦੂਰੀ ਕਰਦਾ ਸੀ। ਉਸ ਦੀ ਪਤਨੀ ਸੀ ਸੰਗੀਤਾ, ਉਹ ਵੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਸੀ। ਇਹਨਾਂ ਦੇ ਚਾਰ ਬੱਚੇ ਸੀ। ਸਭ ਤੋਂ ਵੱਡਾ ਮੁੰਡਾ 15 ਸਾਲਾਂ ਦਾ ਸੀ ਜਿਸ ਦਾ ਨਾਂ ਦੀਪਕ ਸੀ, ਤੇ 8 ਸਾਲਾਂ ਦਾ ਮੁੰਡਾ ਸੀ ਜਿਸ ਦਾ ਨਾਂ ਦੀਪੂ ਸੀ, ਤੇ ਇਹਨਾਂ ਦਾ ਇੱਕ 3 ਸਾਲਾਂ ਦਾ ਮੁੰਡਾ ਸੀ ਤੇ ਇੱਕ 1 ਸਾਲ ਦੀ ਕੁੜੀ ਸੀ। ਪਰਿਵਾਰ ਠੀਕ ਸੀ, ਸਭ ਕੁਝ ਵਧੀਆ ਚੱਲ ਰਿਹਾ ਸੀ। ਗੱਲ ਹੈ 17 ਜਨਵਰੀ 2017 ਦੀ। ਸੰਗੀਤਾ ਜਦੋਂ ਘਰਾਂ ਵਿੱਚ ਕੰਮ ਕਰਕੇ, ਕਿਉਂਕਿ ਸੰਗੀਤਾ ਘਰਾਂ ਦੇ ਵਿੱਚ ਕੰਮ ਕਰਦੀ ਸੀ, ਜੋ ਦਲੀਪ ਸੀ ਉਹ ਮਜ਼ਦੂਰੀ ਕਰਦਾ ਸੀ, ਜੋ ਇਹਨਾਂ ਦਾ 15 ਸਾਲਾਂ ਦਾ ਮੁੰਡਾ ਸੀ ਦੀਪਕ, ਉਹ ਵੀ ਦੁਕਾਨ ਉੱਤੇ ਲੱਗਿਆ ਹੋਇਆ ਸੀ। ਸੰਗੀਤਾ ਤਕਰੀਬਨ 12:30 ਵਜੇ ਆਪਣੇ ਘਰ ਆਉਂਦੀ ਹੈ। ਇਹ ਗਰੀਬ ਪਰਿਵਾਰ ਸੀ। ਘਰ ਆ ਕੇ ਖਾਣਾ ਬਣਾਉਂਦੀ ਹੈ। ਜੋ ਦੀਪਕ ਹੁੰਦਾ ਇਹਨਾਂ ਦਾ 15 ਸਾਲਾਂ ਮੁੰਡਾ, ਉਹ ਵੀ ਆਉਂਦਾ ਦੁਕਾਨ ਤੋਂ ਤੇ ਖਾਣਾ ਖਾ ਲੈਂਦਾ। ਪਰ ਜੋ ਇਹਨਾਂ ਦਾ 8 ਸਾਲਾਂ ਦਾ ਮੁੰਡਾ ਹੁੰਦਾ ਹੈ, ਉਹ ਘਰ ਦੇ ਵਿੱਚ ਰਹਿੰਦਾ, ਆਪਣੇ 3 ਸਾਲਾਂ ਦੇ ਭਰਾ ਅਤੇ 1 ਸਾਲ ਦੀ ਭੈਣ ਦੀ ਦੇਖਭਾਲ ਕਰਦਾ। ਪਰ ਉਸ ਸਮੇਂ ਜੋ ਦੀਪੂ ਹੁੰਦਾ ਉਹ ਘਰ ਨਹੀਂ ਸੀ। ਤਾਂ ਮਾਂ ਨੇ ਕਿਹਾ ਕਿ ਇੱਧਰ ਉੱਧਰ ਖੇਡਣ ਗਿਆ ਹੋਵੇਗਾ, ਆ ਜਾਵੇਗਾ। ਹੁਣ ਮਾਂ ਵੀ ਖਾਣਾ ਬਣਾ ਕੇ ਚਲੀ ਜਾਂਦੀ ਹੈ ਤੇ ਜੋ ਦੀਪਕ ਹੁੰਦਾ ਉਹ ਵੀ ਦੁਕਾਨ ਤੇ ਚਲਾ ਜਾਂਦਾ ਜਿੱਥੇ ਉਹ ਕੰਮ ਕਰਦਾ ਹੁੰਦਾ। ਉਸ ਤੋਂ ਬਾਅਦ ਤਕਰੀਬਨ 3:30 ਵਜੇ ਫੇਰ ਸੰਗੀਤਾ ਘਰ ਆਉਂਦੀ ਹੈ, ਪਰ ਉਹ ਦੇਖਦੀ ਹੈ ਕਿ ਦੀਪੂ ਜੋ 8 ਸਾਲਾਂ, ਉਹ ਤਾਂ ਘਰ ਹੈ ਹੀ ਨਹੀਂ। ਹੁਣ ਉਸ ਨੂੰ ਬੜਾ ਗੁੱਸਾ ਆਉਂਦਾ ਕਿਉਂਕਿ ਉਸ ਦੇ ਛੋਟੇ ਭੈਣ ਭਰਾ ਘਰ ਵਿੱਚ ਇਕੱਲੇ ਸੀ। ਜੋ ਛੋਟੀ ਭੈਣ 1 ਸਾਲ ਦੀ ਸੀ, ਉਹ ਉੱਚੀ ਉੱਚੀ ਰੋ ਰਹੀ ਸੀ। 3 ਸਾਲਾਂ ਦਾ ਜੋ ਉਸ ਦਾ ਭਰਾ ਸੀ, ਉਹ ਉਸ ਦੇ ਕੋਲ ਬੈਠਾ ਸੀ, ਪਰ ਦੀਪੂ ਦਾ ਕੁਝ ਵੀ ਪਤਾ ਨਹੀਂ ਸੀ ਕਿ ਕਿੱਥੇ ਆ।
ਮਾਂ ਸੰਗੀਤਾ ਨੂੰ ਲੱਗਿਆ ਕਿ ਦੀਪੂ ਕਿਤੇ ਖੇਡਣ ਚਲਿਆ ਗਿਆ ਤੇ ਉਹ ਗੁੱਸੇ ਦੇ ਵਿੱਚ ਉਸ ਦੀ ਤਲਾਸ਼ ਕਰਦੀ ਹੈ ਕਿ ਮੈਂ ਅੱਜ ਉਸ ਨੂੰ ਕੁੱਟਾਂਗੀ, ਕਿਉਂਕਿ ਉਹ ਘਰੇ ਆਪਣੇ ਛੋਟੇ ਭੈਣ ਭਰਾਵਾਂ ਨੂੰ ਛੱਡ ਕੇ ਕਿਤੇ ਚਲਿਆ ਗਿਆ। ਹੁਣ ਦੀਪੂ ਦੀ ਤਲਾਸ਼ ਕੀਤੀ ਜਾਂਦੀ ਹੈ, ਪਰ ਦੀਪੂ ਤਾਂ ਮਿਲਦਾ ਨਹੀਂ। ਜਗ੍ਹਾ ਜਗ੍ਹਾ ਤੇ ਸੰਗੀਤਾ ਉਸ ਬਾਰੇ ਪੁੱਛਦੀ ਹੈ ਜਿੱਥੇ ਉਹ ਖੇਡ ਕੇ ਆਉਂਦਾ ਸੀ, ਪਰ ਦੀਪੂ ਦਾ ਤਾਂ ਕੁਝ ਵੀ ਪਤਾ ਨਹੀਂ ਸੀ। ਹੁਣ ਦੀਪੂ ਦਾ ਪਿਤਾ ਦਲੀਪ ਅਤੇ ਉਸ ਦਾ 15 ਸਾਲਾ ਭਰਾ ਦੀਪਕ ਵੀ ਆ ਜਾਂਦਾ ਹੈ। ਹੁਣ ਇਹ ਦੀਪਕ, ਦਲੀਪ ਅਤੇ ਸੰਗੀਤਾ ਇਹ ਤਿੰਨੋਂ ਮਿਲ ਕੇ ਦੀਪੂ ਦੀ ਤਲਾਸ਼ ਕਰਦੇ ਨੇ, ਪਰ ਦੀਪੂ ਨਹੀਂ ਮਿਲਦਾ। ਹੁਣ ਜਦੋਂ ਤਲਾਸ਼ ਕੀਤੀ ਜਾਂਦੀ ਹੈ, ਦੀਪੂ ਨਹੀਂ ਮਿਲਦਾ, ਤਾਂ ਫਿਰ ਇਹ ਜਾਂਦੇ ਨੇ ਪੁਲਿਸ ਸਟੇਸ਼ਨ। ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਇਹ ਕੰਪਲੇਂਟ ਦਰਜ ਕਰਵਾਉਂਦੇ ਆ ਕਿ ਸਾਡਾ ਬੇਟਾ ਘਰੋਂ ਗਾਇਬ ਹੋ ਗਿਆ, ਅਸੀਂ ਉਸ ਦੀ ਬੜੀ ਤਲਾਸ਼ ਕੀਤੀ ਪਰ ਉਸ ਬਾਰੇ ਕੁਝ ਵੀ ਪਤਾ ਨਹੀਂ ਲੱਗਿਆ। ਹੁਣ ਪੁਲਿਸ ਵਾਲੇ ਕੰਪਲੇਂਟ ਦਰਜ ਕਰਦੇ ਆ ਤੇ ਦੀਪੂ ਦੀ ਤਲਾਸ਼ ਕਰਦੇ ਆ, ਪਰ ਦੀਪੂ ਦਾ ਕੁਝ ਪਤਾ ਨਹੀਂ ਲੱਗ ਰਿਹਾ ਸੀਗਾ। ਉਸ ਤੋਂ ਬਾਅਦ ਥਾਣੇ ਦੇ ਵਿੱਚ ਇੱਕ ਕਾਲ ਆਉਂਦੀ ਹੈ ਕਿ ਇੱਕ ਪਲਾਟ ਦੇ ਵਿੱਚ ਲਾਸ਼ ਪਈ ਹੈ। ਹੁਣ ਪੁਲਿਸ ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਜਾ ਕੇ ਦੇਖਿਆ ਜਾਂਦਾ ਕਿ ਦੋ ਬੋਰੀਆਂ ਦੇ ਵਿੱਚ ਇੱਕ ਲਾਸ਼ ਸੀ ਜਿਸ ਦੇ 6 ਟੁਕੜੇ ਕੀਤੇ ਹੋਏ ਸੀ, ਪੈਰ ਅਲੱਗ, ਹੱਥ ਅਲੱਗ, ਧੜ ਅਲੱਗ ਤੇ ਗਰਦਨ ਅਲੱਗ ਸੀ। ਹੁਣ ਪੁਲਿਸ ਦੇਖਦੀ ਹੈ ਕਿ ਇਹ ਤਾਂ ਜੋ ਲਾਸ਼ ਹੈ ਬੱਚੇ ਦੀ ਹੈ, ਸਿਰ ਹੁੰਦਾ ਹੈ, ਇਸ ਦਾ ਮੂੰਹ ਹੁੰਦਾ, ਉਸ ਦੀ ਫੋਟੋ ਖਿੱਚ ਕੇ ਪਰਿਵਾਰ ਵਾਲਿਆਂ ਨੂੰ ਭੇਜੀ ਜਾਂਦੀ ਹੈ ਕਿ ਦੇਖੋ ਤੁਸੀਂ, ਇਹ ਦੀਪੂ ਤਾਂ ਨਹੀਂ। ਪਰਿਵਾਰ ਵਾਲੇ ਸ਼ਨਾਖਤ ਕਰਦੇ ਆ ਕਿ ਹਾਂ, ਇਹ ਤਾਂ ਸਾਡਾ ਬੇਟਾ ਦੀਪੂ ਆ। ਹੁਣ ਇਸ ਦੀ ਲਾਸ਼ ਨੂੰ ਕਬਜ਼ੇ ਦੇ ਵਿੱਚ ਲਿੱਤਾ ਜਾਂਦਾ ਹੈ, ਟੁਕੜੇ ਜੋੜੇ ਜਾਂਦੇ ਆ ਤੇ ਪੋਸਟਮਾਰਟਮ ਲਈ ਭੇਜ ਦਿੱਤਾ ਜਾਂਦਾ ਹੈ। ਜਦੋਂ ਪੋਸਟਮਾਰਟਮ ਡਾਕਟਰ ਕਰਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਨੇ ਕਿ ਇਸ ਦੇ ਅੰਦਰ ਤਾਂ ਦਿਲ ਹੀ ਨਹੀਂ, ਦਿਲ ਕਿੱਥੇ ਚਲਿਆ ਗਿਆ। ਯਾਨੀ ਇਹ ਗੱਲ ਸੁਣ ਕੇ ਪੁਲਿਸ ਦੇ ਵੀ ਹੋਸ਼ ਉੱਡ ਜਾਂਦੇ ਆ ਕਿ ਐਦਾਂ ਕੋਈ ਬੰਦਾ ਦਰਿੰਦਗੀ ਦੇ ਨਾਲ ਇਸ ਦਾ ਕਤਲ ਕਿਵੇਂ ਕਰ ਸਕਦਾ ਹੈ। ਪੁਲਿਸ ਹੁਣ ਸੋਚ ਰਹੀ ਸੀ ਕਿ ਸ਼ਾਇਦ ਤੰਤਰ ਮੰਤਰ ਦੇ ਕਾਰਨ ਇਸ ਦਾ ਕਤਲ ਹੋਇਆ ਜਾਂ ਦੁਸ਼ਮਣੀ ਦੇ ਕਾਰਨ ਕਤਲ ਹੋਇਆ। ਹੁਣ ਪੁਲਿਸ ਤਫਤੀਸ਼ ਸ਼ੁਰੂ ਕਰਦੀ ਹੈ। CCTV ਕੈਮਰੇ ਦੇਖੇ ਜਾਂਦੇ ਨੇ। ਕਈ ਕੈਮਰੇ ਦੇਖਣ ਤੋਂ ਬਾਅਦ ਇੱਕ ਕੈਮਰੇ ਦੇ ਵਿੱਚ ਦੀਪੂ ਤੁਰਿਆ ਜਾਂਦਾ ਨਜ਼ਰ ਆਉਂਦਾ ਹੈ ਤੇ ਨਾਲ ਹੀ ਪੁਲਿਸ ਦੇਖਦੀ ਹੈ ਕਿ ਇਸ ਦੇ ਪਿੱਛੇ ਇੱਕ ਮੁੰਡਾ ਜਿਸ ਦਾ ਨਾਮ ਬੀਕੂ ਹੈ, 15 ਸਾਲਾ, ਉਹ ਵੀ ਤੁਰਿਆ ਆ ਰਿਹਾ। ਹੁਣ ਪਤਾ ਲੱਗਦਾ ਕਿ ਇਹ ਮੁੰਡਾ ਵੀ ਇੱਥੋਂ ਦਾ ਹੀ ਰਹਿਣ ਵਾਲਾ ਗਾ। ਹੁਣ ਇਸ ਨੂੰ ਪੁਲਿਸ ਪੁੱਛਦੀ ਹੈ ਕਿ ਬੇਟਾ, ਤੂੰ ਦੀਪੂ ਦੇ ਪਿੱਛੇ ਪਿੱਛੇ ਜਾ ਰਿਹਾ ਸੀ, ਤੂੰ ਦੀਪੂ ਨੂੰ ਦੇਖਿਆ? ਤਾਂ ਇਹ ਮੁੰਡਾ ਬੜੇ ਆਰਾਮ ਦੇ ਨਾਲ ਪੁਲਿਸ ਦੇ ਸਵਾਲਾਂ ਦੇ ਜਵਾਬ ਦਿੰਦਾ ਹੈ। ਇਹ ਕਹਿੰਦਾ ਕਿ ਹਾਂ, ਦੀਪੂ ਨੂੰ ਮੈਂ ਹੀ ਉਸ ਦੇ ਘਰੋਂ ਲੈ ਕੇ ਆਇਆ ਸੀ। ਤਾਂ ਹੁਣ ਪੁਲਿਸ ਨੂੰ ਪਤਾ ਲੱਗ ਜਾਂਦਾ ਕਿ ਇਸ ਮੁੰਡੇ ਨੇ ਹੀ ਕੁਝ ਕੀਤਾ ਹੈ। ਤਾਂ ਇਹ ਦੱਸਦਾ ਹੈ ਕਿ ਮੈਂ ਦੀਪੂ ਦੇ ਘਰ ਗਿਆ, ਦੀਪੂ ਨੂੰ ਕਿਹਾ ਕਿ ਤੈਨੂੰ ਡੋਰ ਚਾਹੀਦੀ ਹੈ, ਤਾਂ ਇਸ ਨੇ ਕਿਹਾ ਕਿ ਹਾਂ, ਮੈਨੂੰ ਪਤੰਗ ਤੇ ਡੋਰ ਚਾਹੀਦੀ ਹੈ। ਤਾਂ ਬੀਕੂ ਦੀਪੂ ਨੂੰ ਆਪਣੇ ਘਰ ਲੈ ਆਉਂਦਾ। ਬੀਕੂ ਦੇ ਘਰ ਇਸ ਦੇ ਪਰਿਵਾਰ ਵਿੱਚੋਂ ਕੋਈ ਵੀ ਨਹੀਂ ਸੀ, ਸਾਰੇ ਕੰਮ ਤੇ ਗਏ ਹੋਏ ਸੀ। ਇਹ ਵੀ ਇੱਕ ਗਰੀਬ ਪਰਿਵਾਰ ਦਾ ਮੁੰਡਾ ਸੀ।
ਉਸ ਤੋਂ ਬਾਅਦ ਜਦੋਂ ਦੀਪੂ ਬੀਕੂ ਦੇ ਨਾਲ ਘਰ ਆ ਜਾਂਦਾ ਹੈ ਤਾਂ ਘਰ ਆਉਣ ਸਾਰ ਹੀ ਬੀਕੂ ਦੀਪੂ ਦਾ ਗਲ ਦੱਬ ਦਿੰਦਾ ਹੈ, ਇਸ ਦੀ ਹੱਤਿਆ ਕਰ ਦਿੰਦਾ ਹੈ। ਹੱਤਿਆ ਕਰਨ ਤੋਂ ਬਾਅਦ ਇਸ ਦੇ ਕੱਪੜੇ ਉਤਾਰਦਾ ਹੈ। ਕੱਪੜੇ ਉਤਾਰ ਕੇ ਇਸ ਦੇ ਸਰੀਰ ਨੂੰ, ਇਸ ਦੀ ਲਾਸ਼ ਨੂੰ ਬਾਥਰੂਮ ਦੇ ਵਿੱਚ ਲਿਜਾਂਦਾ ਹੈ ਤੇ ਇਸ ਦੇ ਪੈਰ, ਹੱਥ, ਧੜ ਅਤੇ ਗਲ, ਗਰਦਨ ਅਲੱਗ ਕਰਦਾ ਹੈ ਤੇ ਇਸ ਦੇ ਪੱਟਾਂ ਵਿੱਚੋਂ ਮਾਂਸ ਖਾਂਦਾ ਹੈ। ਜਦੋਂ ਇਹ ਮਾਂਸ ਖਾ ਲੈਂਦਾ, ਉਸ ਦਾ ਖੂਨ ਵੀ ਪੀਂਦਾ ਹੈ। ਤੇ ਹੁਣ ਜਦੋਂ ਇਹ ਰੱਜ ਜਾਂਦਾ ਹੈ, ਕਿਉਂਕਿ ਇਹ ਦੇਖਣਾ ਚਾਹੁੰਦਾ ਸੀ ਕਿ ਬੰਦੇ ਦੇ ਮੀਟ ਦਾ ਸਵਾਦ ਕਿੱਦਾਂ ਦਾ। ਇਹ ਹੁਣ ਜਦੋਂ ਰੱਜ ਜਾਂਦਾ ਹੈ, ਉਸ ਦਾ ਖੂਨ ਵੀ ਪੀ ਜਾਂਦਾ ਹੈ। ਇਹ ਹੁਣ ਜੋ ਲਾਸ਼ ਦੇ 6 ਟੁਕੜੇ ਹੁੰਦੇ ਆ, ਇਹਨਾਂ ਨੂੰ ਅਲੱਗ-ਅਲੱਗ ਲਿਫਾਫਿਆਂ ਦੇ ਵਿੱਚ ਪਾਉਂਦਾ ਹੈ। ਲਿਫਾਫਿਆਂ ਵਿੱਚ ਪਾਉਣ ਤੋਂ ਬਾਅਦ ਉਹਨਾਂ ਨੂੰ ਦੋ ਬੋਰੀਆਂ ਦੇ ਵਿੱਚ ਪਾ ਲੈਂਦਾ ਹੈ। ਦੋ ਬੋਰੀਆਂ ਵਿੱਚ ਪਾ ਕੇ ਇਹ ਸਾਈਕਲ ਤੇ ਇੱਕ ਬੋਰੀ ਰੱਖ ਕੇ ਨੇੜੇ ਹੀ ਤਕਰੀਬਨ ਇਸ ਦੇ ਘਰ ਤੋਂ 600 ਮੀਟਰ ਦੂਰ ਇੱਕ ਖਾਲੀ ਪਲਾਟ ਦੇ ਵਿੱਚ ਸੁੱਟ ਆਉਂਦਾ ਹੈ ਤੇ ਫਿਰ ਮੁੜ ਕੇ ਆਉਂਦਾ ਹੈ ਤੇ ਦੂਸਰੀ ਬੋਰੀ ਫਿਰ ਸਾਈਕਲ ਦੇ ਉੱਤੇ ਰੱਖਦਾ ਹੈ ਤੇ ਉਸ ਪਲਾਟ ਦੇ ਵਿੱਚ ਹੀ ਸੁੱਟ ਆਉਂਦਾ ਹੈ। ਹੁਣ ਪੁਲਿਸ ਨੂੰ ਇਹ ਤਾਂ ਪਤਾ ਲੱਗ ਗਿਆ ਸੀ ਕਿ ਇਸ ਮੁੰਡੇ ਨੇ ਹੀ ਦੀਪੂ ਦਾ ਕਤਲ ਕੀਤਾ ਹੈ, ਕਿਵੇਂ ਕੀਤਾ ਹੈ। ਪਰ ਪੁਲਿਸ ਦੇ ਸਾਹਮਣੇ ਇਹ ਵੀ ਸਵਾਲ ਸੀ ਕਿ ਜੋ ਦੀਪੂ ਦਾ ਦਿਲ ਹੈ, ਜੋ ਡਾਕਟਰਾਂ ਨੇ ਕਿਹਾ ਕਿ ਇਸ ਦੇ ਅੰਦਰ ਤਾਂ ਦਿਲ ਹੀ ਨਹੀਂ, ਇਸ ਦਾ ਦਿਲ ਕਿੱਧਰ ਚਲਿਆ ਗਿਆ? ਤਾਂ ਪੁਲਿਸ ਇਸ ਨੂੰ ਪੁੱਛਦੀ ਹੈ ਕਿ ਦੀਪੂ ਦਾ ਦਿਲ ਕਿੱਥੇ ਆ, ਤੂੰ ਉਸ ਦਾ ਕੀ ਕੀਤਾ? ਤਾਂ ਇਹ ਹੱਸ ਕੇ ਜਵਾਬ ਦਿੰਦਾ ਹੈ ਕਿ ਦੀਪੂ ਦੇ ਦਿਲ ਨੂੰ ਤਾਂ ਮੈਂ ਆਪਣੇ ਸਕੂਲ ਵਿੱਚ ਸੁੱਟ ਆਂਦਾ। ਹੁਣ ਪੁਲਿਸ ਵਾਲੇ ਹੈਰਾਨ ਸੀ ਕਿ ਇਸ ਨੇ ਇਦਾਂ ਕਿਉਂ ਕੀਤਾ? ਤਾਂ ਇਸ ਨੇ ਦੱਸਿਆ ਕਿ ਮੈਨੂੰ ਜ਼ਬਰਦਸਤੀ ਸਕੂਲ ਭੇਜਿਆ ਜਾਂਦਾ ਸੀ, ਮੈਂ ਪੜ੍ਹਨਾ ਨਹੀਂ ਚਾਹੁੰਦਾ ਸੀ, ਮੈਂ ਸਕੂਲ ਜਾਂਦਾ ਵੀ ਨਹੀਂ ਸੀ, ਘਰੋਂ ਤਿਆਰ ਹੋ ਕੇ ਚਲਿਆ ਜਾਂਦਾ ਪਰ ਘਰ ਸਕੂਲ ਦੇ ਵਿੱਚ ਨਹੀਂ ਜਾਂਦਾ ਸੀ, ਕਿਉਂਕਿ ਸਕੂਲ ਵਿੱਚ ਇਸ ਤੇ ਕੁੱਟ ਪੈਂਦੀ, ਕਿਉਂਕਿ ਇਹ ਕੰਮ ਨਹੀਂ ਕਰਦਾ ਸੀ, ਪੜ੍ਹਦਾ ਨਹੀਂ ਸੀ। ਪਰ ਜਦੋਂ ਸਕੂਲ ਦੇ ਵਿੱਚੋਂ ਛੁੱਟੀ ਹੁੰਦੀ, ਉਸ ਸਮੇਂ ਇਹ ਆਪਣੇ ਘਰ ਆ ਜਾਂਦਾ ਸੀ। ਇਸ ਨੇ ਕਿਹਾ ਕਿ ਮੈਂ ਦਿਲ ਇਸ ਕਰਕੇ ਸਕੂਲ ਦੇ ਵਿੱਚ ਸੁੱਟ ਕੇ ਆਇਆ ਕਿ ਜਦੋਂ ਇਹ ਗੱਲ ਮੀਡੀਆ ਦੇ ਵਿੱਚ ਆਵੇਗੀ, ਸਕੂਲ ਬਦਨਾਮ ਹੋ ਜਾਵੇਗਾ ਤੇ ਸਕੂਲ ਬੰਦ ਹੋ ਜਾਵੇਗਾ ਤੇ ਮੈਨੂੰ ਸਕੂਲ ਨਹੀਂ ਜਾਣਾ ਪਵੇਗਾ। ਹੁਣ ਪੁਲਿਸ ਇਸ ਨੂੰ ਜਦੋਂ ਪੁੱਛਦੀ ਹੈ ਕਿ ਤੂੰ ਇਹ ਸਭ ਕੁਝ ਕਿਉਂ ਕੀਤਾ, ਤਾਂ ਇਹ ਬੀਕੂ ਦੱਸਦਾ ਹੈ ਕਿ ਮੈਨੂੰ ਮੀਟ ਖਾਣ ਦੀ ਆਸ ਸੀ, ਮੈਂ ਸਾਰੀਆਂ ਚੀਜ਼ਾਂ ਦੇ ਮੀਟ ਖਾ ਕੇ ਦੇਖੇ ਨੇ, ਕੱਚੇ ਮੀਟ ਖਾ ਕੇ ਦੇਖਿਆ ਤੇ ਮੈਂ ਸੋਚਦਾ ਸੀ ਕਿ ਇਨਸਾਨ ਦਾ ਮੀਟ ਕਿੱਦਾਂ ਦਾ ਹੋਵੇਗਾ, ਮੈਂ ਇਨਸਾਨ ਦਾ ਮੀਟ ਖਾਣਾ ਚਾਹੁੰਦਾ ਸੀ। ਇਸ ਕਰਕੇ ਮੈਂ ਦੀਪੂ ਨੂੰ ਆਪਣਾ ਸ਼ਿਕਾਰ ਬਣਾਇਆ, ਇਸ ਨੂੰ ਲਿਆਂਦਾ ਤੇ ਮਾਰ ਕੇ ਉਸ ਤੋਂ ਬਾਅਦ ਇਸ ਦਾ ਮਾਂਸ ਖਾਧਾ ਤੇ ਖੂਨ ਵੀ ਪੀਤਾ। ਹੁਣ ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ ਕਿ ਇੱਕ 15 ਸਾਲਾਂ ਦਾ ਮੁੰਡਾ ਐਦਾਂ ਕਿਵੇਂ ਕਰ ਸਕਦਾ, ਇੰਨਾ ਖੂੰਖਾਰ ਕਿਵੇਂ ਹੋ ਸਕਦਾ। ਫਿਰ ਪੁਲਿਸ ਬੀਕੂ ਤੋਂ ਪੁੱਛਦੀ ਹੈ ਕਿ ਤੂੰ ਇਹ ਘਟਨਾ ਨੂੰ ਅੰਜਾਮ ਕਿਵੇਂ ਦੇ ਦਿੱਤਾ, ਤੈਨੂੰ ਇਹ ਆਈਡੀਆ ਕਿੱਥੋਂ ਆਇਆ? ਤਾਂ ਹੁਣ ਬੀਕੂ ਦੱਸਦਾ ਹੈ ਕਿ ਮੈਂ ਕ੍ਰਾਈਮ ਸ਼ੋਅ ਦੇਖਦਾ ਸੀ ਤੇ ਉਹਨਾਂ ਨੂੰ ਦੇਖ ਕੇ ਹੀ ਮੈਂ ਇਸ ਦੇ ਨਾਲ ਇਦਾਂ ਕੀਤਾ।
ਪੁਲਿਸ ਇਸ ਨੂੰ ਬਾਲ ਸੁਧਾਰ ਘਰ ਭੇਜ ਦਿੰਦੀ ਹੈ ਕਿਉਂਕਿ ਇਸ ਦੀ ਉਮਰ ਛੋਟੀ ਹੁੰਦੀ ਹੈ, 18 ਸਾਲ ਤੋਂ ਘੱਟ ਹੁੰਦੀ ਹੈ। ਪਰ ਪੁਲਿਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਪੁਲਿਸ ਦੇ ਹੋਸ਼ ਉੱਡ ਜਾਂਦੇ ਨੇ ਇਹ ਸਭ ਕੁਝ ਸੁਣ ਕੇ, ਇਹ ਸਭ ਦੇਖ ਕੇ ਕਿ ਇੱਕ 15 ਸਾਲਾਂ ਦਾ ਮੁੰਡਾ ਜਿਸ ਨੂੰ ਕੱਚਾ ਮਾਂਸ ਖਾਣ ਦੀ ਆਦਤ ਪਈ ਤੇ ਉਸ ਨੂੰ ਲੱਗਿਆ ਕਿ ਮੈਂ ਕਿਸੇ ਇਨਸਾਨ ਦਾ ਵੀ ਮਾਂਸ ਖਾ ਕੇ ਦੇਖਾਂ ਕਿ ਉਸ ਦਾ ਸਵਾਦ ਕਿੱਦਾਂ ਦਾ, ਤੇ ਉਸ ਨੇ ਇੱਕ ਬਹੁਤ ਹੀ ਵੱਡੇ ਜੁਰਮ ਨੂੰ ਅੰਜਾਮ ਦੇ ਦਿੱਤਾ, ਇੱਕ 8 ਸਾਲਾਂ ਦੇ ਮਾਸੂਮ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਤੇ ਉਸ ਦੀ ਲਾਸ਼ ਦੇ ਨਾਲ ਉਹ ਕੀਤਾ ਜੋ ਕਿ ਸ਼ਾਇਦ ਇੱਕ ਪ੍ਰੋਫੈਸ਼ਨਲ ਕਿਲਰ ਵੀ ਨਹੀਂ ਕਰਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ 15 ਸਾਲਾਂ ਮੁੰਡੇ ਨੂੰ ਮਾਂਸ ਖਾਣ ਦੀ ਲਤ ਪਈ ਤੇ ਉਸ ਦੀ ਇਸ ਆਦਤ ਨੇ ਐਡਾ ਵੱਡਾ ਕ੍ਰਾਈਮ ਕਰਾ ਦਿੱਤਾ ਕਿ ਜਿਸ ਦੀ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।